ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਸ 2 ਦਸੰਬਰ ਦੇ ਫੈਸਲੇ ਤੋਂ ਬਾਅਦ ਸੁਖਬੀਰ ਬਾਦਲ ਦਾ ਕੁਝ ਵਿਗੜਿਆ ਨਾ ਵਿਗੜਿਆ ਇੱਕ ਬਰਾਬਰ ਹੈ, ਕੁਝ ਨਹੀਂ ਵਿਗੜਿਆ ਉਹਦਾ। ਉਹੀ ਪੋਸਟ ਤੇ ਫਿਰ ਤੋਂ ਉਹ ਬਰਕਰਾਰ ਹੈ ਜਿਹੜੀ ਪੋਸਟ ਤੋਂ ਉਹਨੂੰ ਲਾਂਭੇ ਕਰਨ ਲਈ ਸਭ ਕੁਝ ਕੀਤਾ ਗਿਆ ਸੀ। ਇਹਨੂੰ ਇੱਕ ਡਰਾਮਾ ਕਹਿ ਲਓ ਜਾਂ ਇਹਨੂੰ ਕੋਈ ਜਿਵੇਂ ਮਰਜ਼ੀ ਕਹਿ ਲਓ ਜਾਂ ਕੋਈ ਰਾਜਨੀਤਿਕ ਵੱਡਾ ਸਟੰਟ ਲੈ ਲਓ, ਬਟ ਇਹਦਾ ਕੋਈ ਜ਼ਿਆਦਾ ਫਾਇਦਾ ਹੁੰਦਾ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਨਹੀਂ ਹੈ। 2 ਦਸੰਬਰ ਦੇ ਫੈਸਲੇ ਤੋਂ ਉਪਰੰਤ ਬਾਦਲ ਦਾ ਕੁਝ ਵਿਗੜਿਆ ਨਹੀਂ, ਪਰ ਜਿਹੜੇ ਜਥੇਦਾਰ ਸੀਗੇ, ਚਾਰ ਪੰਜ ਜਥੇਦਾਰ ਉਤਾਰ ਕੇ ਰੱਖਤੇ। ਜੇ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਕਹਾਂ, ਇਹਨਾਂ ਚਾਰ ਪੰਜ ਜਥੇਦਾਰਾਂ ਤੋਂ ਮਿਲ ਕੇ ਇੱਕ ਸੁਖਬੀਰ ਬਾਦਲ ਲਾਂਭੇ ਨਹੀਂ ਹੋਇਆ, ਪਰ ਸੁਖਬੀਰ ਬਾਦਲ ਨੇ ਚਾਰ ਪੰਜ ਜਥੇਦਾਰ ਉਸ ਤੋਂ ਬਾਅਦ ਲਾਂਭੇ ਜ਼ਰੂਰ ਕਰ ਦਿੱਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੱਜ ਅਕਾਲ ਤਖਤ ਨੂੰ ਦੱਸ ਰਹੀ ਹੈ ਕਿ ਤੇ ਕਿੱਦਾਂ ਚੱਲਣਾ, ਕਿੱਦਾਂ ਤੇਰੇ ਜਥੇਦਾਰ ਚੱਲਣਗੇ, ਕਿਵੇਂ ਅਸੀਂ ਜਥੇਦਾਰ ਲਾਉਣੇ ਨੇ ਤੇ ਕਿਵੇਂ ਬਿਠਾਉਣੇ ਨੇ। ਇਹ ਸ਼੍ਰੋਮਣੀ ਕਮੇਟੀ ਅੱਜ ਅਕਾਲ ਤਖਤ ਨੂੰ ਦੱਸ ਰਹੀ ਹੈ, ਜਿਹੜੀ ਕਿ ਇੱਕ ਖੁਦ ਬੰਦੇ ਦੀ ਬਣਾਈ ਹੋਈ ਹੈ। ਗੁਰੂ ਨੇ ਸਾਨੂੰ ਸ਼੍ਰੋਮਣੀ ਕਮੇਟੀ ਨਹੀਂ ਸੀ ਦਿੱਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦਿਆਂ ਦੀ ਬਣਾਈ ਹੋਈ ਹੈ, ਗੁਰੂ ਦੀ ਬਣਾਈ ਹੋਈ ਨਹੀਂ। ਤੇ ਬੰਦਿਆਂ ਦੀ ਵੀ ਸਿੱਖਾਂ ਦੀ ਬਣਾਈ ਹੋਈ ਕਮੇਟੀ ਨਹੀਂ ਹੈਗੀ ਇਹ। ਇਹ ਕਮੇਟੀ ਬਣਾਈ ਹੋਈ ਹੈ, ਇੱਕ ਮੁਸਲਮਾਨ ਮਿਨਿਸਟਰ ਸੀ ਮੀਆਂ ਫਜ਼ਲ ਹੁਸੈਨ, ਜਿਹੜਾ ਪੰਜਾਬ ਦਾ ਇੱਕ ਮਿਨਿਸਟਰ ਸੀ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ, ਉਹਨੇ ਇਹ ਐਕਟ ਲਾਗੂ ਕੀਤਾ ਸੀ। ਤੇ ਇੱਕ ਮੁਸਲਮਾਨ ਮਿਨਿਸਟਰ ਦੀ ਬਣਾਈ ਹੋਈ, ਅੰਗਰੇਜ਼ਾਂ ਦਾ ਜਿਹੜਾ ਅਫਸਰ ਸੀਗਾ, ਬਣਾਈ ਹੋਈ ਕਮੇਟੀ ਅੱਜ ਅਕਾਲ ਤਖਤ ਨੂੰ ਗ੍ਰਿਪ ਵਿੱਚ ਲੈਣਾ ਚਾਹੁੰਦੀ ਹੈ, ਉੱਥੋਂ ਦੇ ਜਥੇਦਾਰਾਂ ਨੂੰ ਮਰਿਆਦਾ ਦੱਸਦੀ ਫਿਰਦੀ ਹੈ ਕਿ ਕਿੱਦਾਂ ਤੁਸੀਂ ਬੈਠਣਾ, ਕਿ ਕਿਹੜੇ ਤੁਹਾਡੇ ਕੋਲ ਅਧਿਕਾਰ ਨੇ ਤੇ ਅਸੀਂ ਕਿੱਦਾਂ ਤੁਹਾਨੂੰ ਉਤਾਰ ਸਕਦੇ ਹਾਂ। ਇਹ ਸਭ ਦੇ ਪਿੱਛੇ ਦਾ ਕਾਰਨ ਕਿਹੜਾ? ਇੱਕ ਪਰਿਵਾਰ ਆ। ਇਹ ਜਿਹੜਾ ਅਕਾਲੀ ਦਲ ਨਾਮ ਹੈ, ਅਕਾਲੀ ਦਲ ਨਾਮ ਹੀ ਇੱਦਾਂ ਹੀ ਨਹੀਂ ਪੈ ਗਿਆ। ਅਕਾਲੀ ਇੱਕ ਬਹੁਤ ਵੱਡੇ ਸਰਵਉੱਚ ਇੱਕ ਅਹੁਦਾ ਸੀ, ਇੱਕ ਰੁਤਬਾ ਸੀ, ਜਿਹੜਾ ਕਿਸੇ ਕਿਸੇ ਨੂੰ ਮਿਲਦਾ ਸੀ। ਹਰ ਕੋਈ ਉਦੋਂ ਨੀਲਾ ਵਸਤਰ ਨਹੀਂ ਸੀ ਪਾ ਸਕਦਾ, ਹਰ ਕੋਈ ਉਦੋਂ ਆਪਣੇ ਸਿਰ ਤੇ ਫਰਲਾ ਨਹੀਂ ਸੀ ਲਗਾ ਸਕਦਾ। ਫਰਲੇ ਦਾ ਮਤਲਬ ਹੁੰਦਾ ਸੀਗਾ ਕਿ ਨਿਸ਼ਾਨ ਸਾਹਿਬ ਦੀ ਨਿਸ਼ਾਨੀ ਸੀ, ਨਿਸ਼ਾਨ ਸਾਹਿਬ ਦਾ ਪ੍ਰਤੀਕ ਸੀ ਫਰਲਾ। ਜਿਹੜੇ ਸਿੰਘ ਦੇ ਉੱਤੇ ਫਰਲਾ ਹੁੰਦਾ ਸੀਗਾ, ਜਿਹੜਾ ਸਿੰਘ ਦਮਾਲੇ ਦੇ ਉੱਤੇ ਫਰਲਾ ਸਜਾਉਂਦਾ ਸੀਗਾ, ਉਹਦਾ ਮਤਲਬ ਸੀ ਕਿ ਉਹ ਗੁਰੂ ਦੇ ਨਿਸ਼ਾਨ ਸਾਹਿਬ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਹੈ। ਉਹਨਾਂ ਨੂੰ ਅਕਾਲੀ ਕਿਹਾ ਜਾਂਦਾ ਸੀ। ਅਕਾਲੀ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਹਰ ਕੋਈ ਸਿੱਖ ਅਕਾਲੀ ਨਹੀਂ ਸੀ ਬਣ ਸਕਦਾ। ਅਕਾਲੀ ਬਣਨ ਲਈ ਘੱਟੋ ਘੱਟ 12 ਸਾਲ ਪੰਥ ਦੀ ਸੇਵਾ ਦੇ ਵਿੱਚ ਰਹਿਣਾ ਪੈਂਦਾ ਸੀ, ਗੁਰੂ ਘਰਾਂ ਦੇ ਵਿੱਚ ਰਹਿਣਾ ਪੈਂਦਾ ਸੀ। ਇੱਕ ਦਿਨ ਦੀ ਵੀ ਛੁੱਟੀ ਨਹੀਂ ਸੀ ਚਾਹੀਦੀ ਇਹਦੇ ਵਿੱਚ। 12 ਸਾਲ ਤਨਦੇਹੀ ਨਾਲ ਦ੍ਰਿੜ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ, ਕੱਟੜ ਮਰਿਆਦਾ ਦੇ ਵਿੱਚ ਰਹਿ ਕੇ ਫਿਰ ਇਹ ਅਕਾਲੀ ਦਾ ਰੁਤਬਾ ਹਾਸਲ ਹੁੰਦਾ ਸੀ ਇੱਕ ਸਿੰਘ ਨੂੰ। ਅਕਾਲੀ ਦਲ ਜਿਹੜੀ ਕਿ ਕਿਸੇ ਸਮੇਂ ਦੇ ਵਿੱਚ ਪੰਥਕ ਜਮਾਤ ਹੁੰਦੀ ਸੀ ਖਾਲਸੇ ਦੀ, ਤੇ ਅੱਜ ਉਹ ਨਹੀਂ ਰਹੀ। ਅੱਜ ਉਹ ਇੱਕ ਪਰਿਵਾਰ ਦੀ ਇੱਕ ਰਾਜਸੀ ਪਾਰਟੀ ਬਣ ਕੇ ਰਹਿ ਗਈ ਹੈ।
ਐਡੀਆਂ ਸਿਰਮੌਰ ਸੰਸਥਾਵਾਂ ਦੀ ਪਾਵਰ ਹੈ ਜਿਹੜੀ, ਉਹਦੀ ਸ਼ਕਤੀ ਹੈ, ਇੱਕ ਇੱਦਾਂ ਦੇ ਪਰਿਵਾਰ ਦੇ ਹੱਥ ਵਿੱਚ ਦੇਣੀ ਜਿਹਨੂੰ ਨਾ ਤਾਂ ਪੰਥ ਪਿਆਰਾ, ਨਾ ਧਰਮ ਪਿਆਰਾ, ਜਿਹਨੂੰ ਪਿਆਰੀ ਹੈ ਸਿਰਫ ਔਰ ਸਿਰਫ ਆਪਣੀ ਕੁਰਸੀ, ਆਪਣਾ ਰੁਤਬਾ, ਆਪਣਾ ਪਰਿਵਾਰ। ਇੱਕ ਗੁਰੂ ਮਹਾਰਾਜ ਸੀਗੇ ਜਿਨ੍ਹਾਂ ਨੇ ਕਿਹਾ ਸੀ ਕਿ ਪੰਥ ਵਸੇ ਮੈਂ ਉਜੜਾਂ। ਇਹ ਪੰਥ ਨੂੰ ਉਜਾੜਨ ਤੇ ਲੱਗੇ ਹੋਏ ਨੇ ਤੇ ਆਪ ਵਸਣ ਤੇ ਲੱਗੇ ਹੋਏ ਨੇ। Azad Punjab channel ਦੇਖ ਰਹੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਚਰਚਾ ਜੋ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਤੋਂ ਬਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਬਾਰੇ। ਅਕਾਲੀ ਦਲ ਜਿਹੜੀ ਕਿ ਕਿਸੇ ਸਮੇਂ ਦੇ ਵਿੱਚ ਪੰਥਕ ਜਮਾਤ ਹੁੰਦੀ ਸੀ ਖਾਲਸੇ ਦੀ, ਤੇ ਅੱਜ ਉਹ ਨਹੀਂ ਰਹੀ। ਅੱਜ ਉਹ ਇੱਕ ਪਰਿਵਾਰ ਦੀ ਇੱਕ ਰਾਜਸੀ ਪਾਰਟੀ ਬਣ ਕੇ ਰਹਿ ਗਈ ਹੈ। ਸੋ ਇਹ ਜਿਹੜੇ ਮੋੜ ਨੇ ਕਿੱਥੋਂ ਤੋਂ ਕਿਵੇਂ ਬਦਲੇ ਤੇ ਕਿੱਥੇ ਆ ਕੇ ਖੜ੍ਹੇ ਹੋਏ, ਇਹਨਾਂ ਦੇ ਉੱਤੇ ਅੱਜ ਅਸੀਂ ਵਿਚਾਰ ਕਰਾਂਗੇ। ਵਿਚਾਰ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਗੱਲ ਪੰਥ ਦੀ ਹੁੰਦੀ ਹੈ ਤਾਂ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ। ਪਹਿਲ ਤੇ ਹੈਗਾ ਸਾਡਾ ਅਕਾਲ ਤਖਤ, ਜਿੱਥੇ ਹਰ ਇੱਕ ਸਿੱਖ ਦਾ ਸਿਰ ਝੁਕਦਾ, ਤੇ ਉਸ ਤੋਂ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦਾ ਕੰਮਕਾਰ ਸਿਰਫ ਇੰਨਾ ਕਿ ਧਰਮ ਦਾ ਪ੍ਰਚਾਰ ਕਰੇ ਤੇ ਪ੍ਰਬੰਧ ਚਲਾਵੇ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਜੀ ਸਾਡੀ ਰਾਜਨੀਤਿਕ ਜਮਾਤ, ਜਿਹੜੀ ਕਿ ਸੀ ਅਕਾਲੀ ਦਲ। ਅਕਾਲੀ ਕਿਉਂ ਕਿਹਾ ਜਾਂਦਾ, ਕਿਹਨੂੰ ਕਿਹਾ ਜਾਂਦਾ, ਇਹਦੇ ਤੇ ਵੀ ਅੱਜ ਥੋੜ੍ਹਾ ਬਹੁਤਾ ਵਿਚਾਰ ਹੋਊਗਾ। ਤੇ ਆਪਾਂ ਪਹਿਲਾਂ ਸ਼ੁਰੂਆਤ ਕਰ ਲਈਏ ਸਾਡੇ ਅਕਾਲ ਤਖਤ ਸਾਹਿਬ ਤੋਂ। ਜਦੋਂ ਖਾਲਸਾ ਪੰਥ ਪ੍ਰਗਟ ਕੀਤਾ ਸੀ ਮਹਾਰਾਜ ਨੇ, ਤਾਂ ਉਹਨਾਂ ਨੂੰ ਦ੍ਰਿੜ ਕਰਵਾਇਆ ਗਿਆ ਸੀ ਕਿ ਖਾਲਸੇ ਨੇ ਹਮੇਸ਼ਾ ਸਰਬੱਤ ਦੇ ਭਲੇ ਦੀ ਲੜਾਈ ਲੜਨੀ ਹੈ, ਸਿਰਫ ਆਪਣੀ ਇਕੱਲੇ ਦੀ ਲੜਾਈ ਨਹੀਂ ਲੜਨੀ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਪਹੁੰਚ। ਸੋ ਜਿੱਦਾਂ ਅਕਾਲ ਪੁਰਖ ਸਭ ਦਾ ਰੱਖਿਅਕ ਹੈ, ਉਸੇ ਤਰ੍ਹਾਂ ਖਾਲਸਾ ਸਭ ਲਈ ਹੈ, ਸਭ ਦੀ ਰੱਖਿਆ ਕਰਦਾ, ਇਕੱਲੇ ਆਪਣੀ ਨਹੀਂ ਕਰਦਾ, ਸਭ ਦੀ ਰੱਖਿਆ ਕਰਦਾ। ਇਹ ਜਿਹੜਾ ਅਕਾਲੀ ਦਲ ਨਾਮ ਹੈ, ਅਕਾਲੀ ਦਲ ਨਾਮ ਹੀ ਇੱਦਾਂ ਹੀ ਨਹੀਂ ਪੈ ਗਿਆ। ਅਕਾਲੀ ਇੱਕ ਬਹੁਤ ਵੱਡੇ ਸਰਵਉੱਚ ਇੱਕ ਅਹੁਦਾ ਸੀ, ਇੱਕ ਰੁਤਬਾ ਸੀ, ਜਿਹੜਾ ਕਿਸੇ ਕਿਸੇ ਨੂੰ ਮਿਲਦਾ ਸੀ। ਪਹਿਲਿਆਂ ਸਮਿਆਂ ਦੇ ਵਿੱਚ ਸਿੰਘਾਂ ਦਾ ਬੋਲਾ ਹੁੰਦਾ ਸੀ, ਹਮ ਅਕਾਲੀ ਸਭ ਕੇ ਬਾਲੀ, ਮਤਲਬ ਸਭ ਦੇ ਬਾਲੀ ਨੇ, ਸਭ ਦੀ ਰੱਖਿਆ ਕਰਨ ਵਾਲੇ ਹੁੰਦੇ ਨੇ। ਅਕਾਲੀ ਕੋਈ ਆਮ ਨੂੰ ਨਹੀਂ ਕਿਹਾ ਜਾਂਦਾ ਸੀ। ਅਕਾਲੀ ਦੀ ਇੱਕ ਵੱਖਰੀ ਪਹਿਚਾਣ ਸੀ, ਅਕਾਲੀ ਬਣਨ ਦੀਆਂ ਕੁਝ ਨਿਸ਼ਾਨੀਆਂ ਸੀਗੀਆਂ। ਮੈਂ ਗੱਲ ਕਰ ਰਿਹਾ ਗੁਰੂ ਸਾਹਿਬਾਂ ਦੇ ਸਮੇਂ ਦੀ, ਗੁਰੂ ਸਾਹਿਬ ਦੇ ਸਮੇਂ ਦੀਆਂ ਰਵਾਇਤਾਂ ਸੀਗੀਆਂ ਜੋ ਉਹਨਾਂ ਦੇ ਵਿੱਚ ਅਕਾਲੀ ਕਿਹਾ ਕਿਹਨੂੰ ਜਾਂਦਾ ਸੀ। ਪਹਿਲਾਂ ਮੈਂ ਇਹਦੇ ਤੇ ਥੋੜ੍ਹਾ ਜਿਹਾ ਚਾਨਣਾ ਪਾ ਦੇਵਾਂ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਜਦੋਂ ਗੁਰੂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ ਸੀ 5 ਪੈਸੇ ਤੇ ਨਾਰੀਅਲ ਰੱਖ ਕੇ, ਉਦੋਂ ਨਾਲ ਪੰਜ ਸਿੰਘ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਖੜ੍ਹੇ ਕੀਤੇ ਸੀਗੇ। ਉਹ ਪੰਜ ਗੁਰੂ ਸਿੱਖ ਸਾਹਿਬਾਨ ਕਿਹੜੇ ਸੀਗੇ? ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਂਦੇ ਨੇ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਬਾਬਾ ਗੁਰਬਖਸ਼ ਸਿੰਘ ਜੀ। ਤੇ ਫਿਰ ਜਿਹੜੇ ਸਾਡੇ ਪੰਜ ਪਿਆਰੇ ਹੋਏ ਨੇ, ਉਹਨਾਂ ਦੇ ਵਿੱਚੋਂ ਜਿਹੜੇ ਦੂਜੇ ਸਥਾਨ ਤੇ ਸੀਗੇ ਭਾਈ ਧਰਮ ਸਿੰਘ ਜੀ, ਤੇ ਨੰਬਰ 4 ਤੇ ਹੈਗੇ ਨੇ ਭਾਈ ਸੰਤੋਖ ਸਿੰਘ ਜੀ। ਭਾਈ ਸੰਤੋਖ ਸਿੰਘ ਜੀ ਕੋਈ ਆਮ ਸਿੰਘ ਨਹੀਂ ਸੀਗੇ, ਜਿਹੜੇ ਗੁਰੂ ਸਾਹਿਬਾਨ ਦੇ ਉੱਥੋਂ ਜਾਣ ਤੋਂ ਉਪਰੰਤ ਜਿਹੜੇ ਪਹਿਲੇ ਜਥੇਦਾਰ ਹੋਏ ਨੇ ਹਜ਼ੂਰ ਸਾਹਿਬ ਦੇ, ਭਾਈ ਸੰਤੋਖ ਸਿੰਘ ਜੀ, ਉਹ ਇਸ ਪੰਜ ਸਿੰਘ ਸਾਹਿਬਾਨਾਂ ਦੀ ਕਤਾਰ ਦੇ ਵਿੱਚ ਆਉਂਦੇ ਸੀਗੇ। ਤੇ ਪੰਜਵੇਂ ਸਥਾਨ ਤੇ ਸੀਗੇ ਭਾਈ ਹਰ ਸਿੰਘ ਜੀ, ਜਿਹੜੇ ਕਿ ਮਹਾਰਾਜ ਦੇ ਨਿੱਜੀ ਲਿਖਾਰੀ ਸੀਗੇ। ਇਹ ਪੰਜ ਸਿੰਘਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਖੜ੍ਹੇ ਕਰਕੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ 5 ਪੈਸੇ ਤੇ ਨਾਰੀਅਲ ਦਾ ਮੱਥਾ ਟੇਕ ਕੇ ਗੁਰਗੱਦੀ ਸੌਂਪੀ ਸੀ। ਤੇ ਇਹ ਪੰਜ ਸਿੰਘ ਕੋਈ ਆਮ ਸਿੰਘ ਨਹੀਂ ਸੀਗੇ, ਇਹਨਾਂ ਨੂੰ ਅਕਾਲੀ ਸਿੰਘ ਕਿਹਾ ਜਾਂਦਾ ਸੀ, ਕਿਉਂਕਿ ਅਕਾਲੀ ਰਹਿਤ ਦੇ ਵਿੱਚ ਸੀਗੇ ਇਹ ਸਿੰਘ। ਅਕਾਲੀ ਹੋਣ ਦੀਆਂ ਕੁਝ ਨਿਸ਼ਾਨੀਆਂ ਸੀਗੀਆਂ ਜਿਹੜੀਆਂ ਇਹਨਾਂ ਦੇ ਵਿੱਚ ਇਹ ਹੁੰਦਾ ਸੀ, ਇੱਕ ਤਾਂ ਅਕਾਲੀ ਨੀਲੇ ਚੋਲੇ ਦੇ ਵਿੱਚ ਰਹਿੰਦੇ ਸੀਗੇ ਤੇ ਸਿਰ ਤੇ ਫਰਲਾ ਹੁੰਦਾ ਸੀ ਉਹਨਾਂ ਦੇ। ਹਰ ਕੋਈ ਉਦੋਂ ਨੀਲਾ ਵਸਤਰ ਨਹੀਂ ਸੀ ਪਾ ਸਕਦਾ, ਹਰ ਕੋਈ ਉਦੋਂ ਆਪਣੇ ਸਿਰ ਤੇ ਫਰਲਾ ਨਹੀਂ ਸੀ ਲਗਾ ਸਕਦਾ। ਫਰਲੇ ਦਾ ਮਤਲਬ ਹੁੰਦਾ ਸੀਗਾ ਕਿ ਨਿਸ਼ਾਨ ਸਾਹਿਬ ਦੀ ਨਿਸ਼ਾਨੀ ਸੀ, ਨਿਸ਼ਾਨ ਸਾਹਿਬ ਦਾ ਪ੍ਰਤੀਕ ਸੀ ਫਰਲਾ। ਜਿਹੜੇ ਸਿੰਘ ਦੇ ਉੱਤੇ ਫਰਲਾ ਹੁੰਦਾ ਸੀਗਾ, ਜਿਹੜਾ ਸਿੰਘ ਦਮਾਲੇ ਦੇ ਉੱਤੇ ਫਰਲਾ ਸਜਾਉਂਦਾ ਸੀਗਾ, ਉਹਦਾ ਮਤਲਬ ਸੀ ਕਿ ਉਹ ਗੁਰੂ ਦੇ ਨਿਸ਼ਾਨ ਸਾਹਿਬ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਹੈ। ਉਹਨਾਂ ਨੂੰ ਅਕਾਲੀ ਕਿਹਾ ਜਾਂਦਾ ਸੀ। ਅਕਾਲੀ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਹਰ ਕੋਈ ਸਿੱਖ ਅਕਾਲੀ ਨਹੀਂ ਸੀ ਬਣ ਸਕਦਾ। ਅਕਾਲੀ ਬਣਨ ਲਈ ਘੱਟੋ ਘੱਟ 12 ਸਾਲ ਪੰਥ ਦੀ ਸੇਵਾ ਦੇ ਵਿੱਚ ਰਹਿਣਾ ਪੈਂਦਾ ਸੀ, ਗੁਰੂ ਘਰਾਂ ਦੇ ਵਿੱਚ ਰਹਿਣਾ ਪੈਂਦਾ ਸੀ। ਇੱਕ ਦਿਨ ਦੀ ਵੀ ਛੁੱਟੀ ਨਹੀਂ ਸੀ ਚਾਹੀਦੀ ਇਹਦੇ ਵਿੱਚ। 12 ਸਾਲ ਤਨਦੇਹੀ ਨਾਲ ਦ੍ਰਿੜ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ, ਕੱਟੜ ਮਰਿਆਦਾ ਦੇ ਵਿੱਚ ਰਹਿ ਕੇ ਫਿਰ ਇਹ ਅਕਾਲੀ ਦਾ ਰੁਤਬਾ ਹਾਸਲ ਹੁੰਦਾ ਸੀ ਇੱਕ ਸਿੰਘ ਨੂੰ, ਜਿਹਦਾ ਸਤਿਕਾਰ ਪੂਰਾ ਪੰਥ ਕਰਦਾ ਸੀ, ਉਹਨੂੰ ਅਕਾਲੀ ਕਿਹਾ ਜਾਂਦਾ ਸੀ। ਤੇ ਇੱਦਾਂ ਦੇ ਅਕਾਲੀ ਸਿੰਘ ਨੂੰ ਹੀ ਇਹ ਅਧਿਕਾਰ ਹੁੰਦਾ ਕਿ ਉਹ ਗੁਰਮਤਾ ਸੱਦ ਸਕਦੇ ਨੇ ਤੇ ਸਰਬੱਤ ਖਾਲਸਾ ਸੱਦ ਸਕਦੇ ਨੇ। ਹਰ ਕੋਈ ਸਰਬੱਤ ਖਾਲਸਾ ਵੀ ਨਹੀਂ ਸੱਦ ਸਕਦਾ। ਸਰਬੱਤ ਖਾਲਸਾ ਦਾ ਇੱਥੇ ਮੈਂ ਜ਼ਿਕਰ ਤਾਂ ਕਰ ਰਿਹਾ ਕਿਉਂਕਿ 2 ਦਸੰਬਰ ਦੇ ਫੈਸਲੇ ਦੀ ਮੈਂ ਗੱਲ ਕਰਨ ਲੱਗਿਆ ਤੁਹਾਡੇ ਅੱਗੇ। ਸੋ ਇਸ ਕਰਕੇ ਤੁਹਾਨੂੰ ਦੱਸਦਾ ਕਿ ਜਿਹੜਾ 2 ਦਸੰਬਰ ਨੂੰ ਖਾਲਸਾ ਪੰਥ ਦਾ ਇਕੱਠ ਉੱਥੇ ਕੀਤਾ ਗਿਆ, ਇਕੱਤਰ ਹੋਇਆ ਸਜ਼ਾ ਸੁਣਾਉਣ ਲਈ ਬਾਦਲ ਪਰਿਵਾਰ ਨੂੰ, ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਸੰਸਥਾ ਦਿੱਤੀ, ਸੰਸਥਾ ਦਿੱਤੀ ਤਖਤ ਦੀ ਤੇ ਬਿਉਂਤ ਦਿੱਤੀ ਗੁਰਮਤਾ ਦੀ। ਪੰਜ ਸਿੰਘ ਸਾਹਿਬਾਨ ਲਏ ਜਾਂਦੇ, ਜਿਨ੍ਹਾਂ ਨੇ ਹਮੇਸ਼ਾ ਮੌਜੂਦਾ ਸੰਗਤ ਦੀ ਰਾਏ ਲੈ ਕੇ ਗੁਰੂ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਉਪਰੰਤ ਉਸ ਤੋਂ ਬਾਅਦ ਫੈਸਲਾ ਲੈਣਾ ਕਿ ਸਾਹਮਣੇ ਜਿਹੜਾ ਪੇਸ਼ ਕੀਤਾ ਗਿਆ ਕੋਈ ਦੋਸ਼ੀ ਤਨਖਾਹੀਆ, ਉਹਨੂੰ ਕੀ ਤਨਖਾਹ ਲਾਉਣੀ ਹੈ, ਕੀ ਉਹਨੂੰ ਸਜ਼ਾਵਾਂ ਲਾਉਣੀਆਂ ਨੇ। ਉਪਰੰਤ ਇਹ ਫੈਸਲਾ ਸੁਣਾਇਆ ਜਾਂਦਾ ਸੀ। ਤੇ ਜਿਹੜਾ ਨਿਮਾਣਾ ਸਿੱਖ ਹੋ ਕੇ ਕੋਈ ਵੀ ਜਿਹੜਾ ਦੋਸ਼ੀ ਸੀ, ਉਹ ਇੱਕ ਨਿਮਾਣਾ ਗੁਰੂ ਦਾ ਸਿੱਖ ਹੋ ਕੇ ਉਸ ਸਜ਼ਾ ਨੂੰ ਕਬੂਲਦਾ ਸੀਗਾ ਤੇ ਤਨਦੇਹੀ ਨਾਲ ਨਿਭਾਉਂਦਾ ਵੀ ਸੀ। ਇਹ ਸੀਗੀ ਸਾਡੀ ਮਰਿਆਦਾ। ਹੁਣ ਆਪਾਂ ਝਾਤੀ ਮਾਰ ਲਈਏ 2 ਦਸੰਬਰ ਦੇ ਫੈਸਲੇ ਦੇ ਉੱਤੇ। ਜਿਹੜਾ 2 ਦਸੰਬਰ ਦਾ ਫੈਸਲਾ, ਉਹ ਕਿਉਂ ਇੰਨੀ ਮਹੱਤਤਾ ਰੱਖਦਾ ਤੇ ਕਿਉਂ ਇੰਨਾ ਚਰਚਾ ਦਾ ਵਿਸ਼ਾ ਬਣਿਆ ਹੋਇਆ? ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਸੀਗੀ, ਉਹਦੇ ਉੱਤੇ ਪੰਜ ਗੁਨਾਹ। ਪੰਜ ਗੁਨਾਹ ਕਿਹੜੇ ਸੀਗੇ? ਨੰਬਰ 1 ਤੇ ਸੀਗਾ ਸ਼ਬਦ ਗੁਰੂ ਦੇ ਉਲਟ ਇੱਕ ਦੇਹਧਾਰੀ ਬੰਦਿਆਂ ਨਾਲ ਸਾਂਝ ਰੱਖਣੀ।
ਉਦਾਹਰਨ ਦੇ ਤੌਰ 'ਤੇ ਡੇਰਾ ਸਿਰਸਾ, ਉਦਾਹਰਨ ਦੇ ਤੌਰ 'ਤੇ ਡੇਰਾ ਬਿਆਸ, ਇਹਨਾਂ ਨਾਲ ਵੋਟਾਂ ਲੈਣ ਲਈ ਇਹਨਾਂ ਦੇ ਅੱਗੇ ਝੁਕਣਾ, ਇਹਨਾਂ ਦੇ ਗੋਡੀਂ ਹੱਥ ਲਾਉਣੇ, ਇਹਨਾਂ ਦੇ ਗੋਡੇ ਘੁੱਟਣੇ, ਇਹਨਾਂ ਦੀਆਂ ਲੱਤਾਂ ਘੁੱਟਣੀਆਂ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਰਦੀ ਰਹੀ ਹੈ ਮੌਕੇ ਮੌਕੇ। ਦੂਸਰਾ ਇਲਜ਼ਾਮ ਸੀਗਾ ਜਿਹੜੇ ਕਾਤਲ ਪੁਲਿਸ ਅਫਸਰ ਸੀਗੇ, ਉਹਨਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਨੂੰ ਡੀਜੀਪੀ ਰੱਖਣਾ ਆਪਦੀ ਸਰਕਾਰ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ, ਸੁਖਬੀਰ ਬਾਦਲ ਦਾ ਅਕਾਲ ਤਖਤ ਦੇ ਸਾਹਮਣੇ ਖੜ੍ਹੇ ਹੋ ਕੇ ਮੰਨਣਾ ਕਿ ਹਾਂ, ਅਸੀਂ ਤਰੱਕੀਆਂ ਦਿੱਤੀਆਂ ਨੇ, ਜਿਨ੍ਹਾਂ ਨੇ ਝੂਠੇ ਮੁਕਾਬਲੇ ਕਰਾਏ, ਜਿਨ੍ਹਾਂ ਨੇ ਬਰਗਾੜੀ ਗੋਲੀ ਕਾਂਡ ਕੀਤਾ, ਹੋਰ ਪਤਾ ਨਹੀਂ ਕਿੰਨੇ ਕਿੰਨੇ ਸਿੰਘ ਸ਼ਹੀਦ ਕੀਤੇ ਜਿਨ੍ਹਾਂ ਨੇ, ਪਰ ਪਰਿਵਾਰਾਂ ਦੇ ਪਰਿਵਾਰ ਉਜਾੜ ਕੇ ਰੱਖਤੇ, ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਇਹ ਇਲਜ਼ਾਮ ਇਹਨਾਂ ਦੇ ਉੱਤੇ ਸੀ। ਤੇ ਸੁਖਬੀਰ ਬਾਦਲ ਨੇ ਬੜਾ ਨਿਮਰਤਾ ਨਾਲ ਉੱਥੇ ਇਹ ਮੰਨਿਆ ਸੀ ਕਿ ਹਾਂ, ਅਸੀਂ ਦਿੱਤੀਆਂ ਨੇ ਤਰੱਕੀਆਂ। ਨੰਬਰ 3 ਤੇ ਜਿਹੜਾ ਇਹਨਾਂ ਤੇ ਇਲਜ਼ਾਮ ਸੀਗਾ ਕਿ ਅਕਾਲ ਤਖਤ ਦੀ ਸਿਰਮੌਰਤਾ ਨੂੰ ਇਹਨਾਂ ਨੇ ਢਾਹ ਲਾਈ। ਨੰਬਰ 4 ਤੇ ਜਿਹੜਾ ਇਹਨਾਂ ਤੇ ਇਲਜ਼ਾਮ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਖੁਦ ਮੁਖਤਿਆਰ ਸੀ, ਉਹਨੂੰ ਇਹਨਾਂ ਨੇ ਆਪਣੇ ਨਿੱਜੀ ਲਾਭ ਲਈ, ਨਿੱਜੀ ਕੰਮਾਂ ਲਈ, ਰਾਜਸੀ ਲਾਹੇ ਲਈ ਵਰਤਿਆ, ਉਹਦੇ ਪੈਸੇ ਦੀ ਦੁਰਵਰਤੋਂ ਕੀਤੀ, ਉਹਦੇ ਰੁਤਬਿਆਂ ਦੀ, ਉਹਦੇ ਅਹੁਦਿਆਂ ਦੀ ਦੁਰਵਰਤੋਂ ਕੀਤੀ, ਉਹਨੂੰ ਢਾਹ ਲਾਈ। ਤੇ ਨੰਬਰ 5 ਤੇ ਜਿਹੜਾ ਇਹਨਾਂ ਤੇ ਇਲਜ਼ਾਮ ਸੀ, ਉਹ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਖਾਲਸਾ ਪੰਥ ਦੀ ਇੱਕ ਜਮਾਤ ਸੀ, ਉਹਨੂੰ ਇੱਕ ਆਪਣੀ ਪਰਿਵਾਰਕ ਜਮਾਤ ਬਣਾ ਲਈ, ਆਪਣੇ ਤਰੀਕੇ ਨਾਲ ਉਹਨੂੰ ਚਲਾਇਆ ਗਿਆ, ਆਪਣੇ ਫੈਸਲੇ ਉਹਦੇ ਤੇ ਥੋਪੇ ਗਏ। ਸਭ ਤੋਂ ਵੱਡੀ ਗੱਲ ਹੈ ਕਿ ਇਹ ਇਲਜ਼ਾਮ ਹੀ ਨਹੀਂ ਸੀਗੇ ਇਕੱਲੇ, ਇਹ ਬਾਦਲ ਪਰਿਵਾਰ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਮੰਨੇ ਗਏ ਸੀਗੇ ਕਿ ਹਾਂ, ਇਹ ਗੁਨਾਹ ਹੋਏ ਨੇ ਤੇ ਸੇਮ ਇਸੇ ਤਰ੍ਹਾਂ ਜਿਵੇਂ ਅਕਾਲ ਤਖਤ ਦੇ ਜਥੇਦਾਰ ਨੇ ਬੋਲਿਆ ਸੀ ਕਿ ਮੈਂ ਉੱਦਾਂ ਕੀਤਾ, ਇਹ ਗੱਲ ਉਹਨੇ ਹਾਮੀ ਭਰੀ ਹੈ ਉੱਥੇ। ਤੇ ਸਭ ਤੋਂ ਵੱਡੀ ਗੱਲ, ਸੁਖਬੀਰ ਬਾਦਲ ਇਹ ਸਭ ਹੋਣ ਦੇ ਉਪਰੰਤ ਦੁਬਾਰਾ ਫਿਰ ਤੋਂ ਪ੍ਰਧਾਨ ਬਣ ਕੇ ਤੁਹਾਡੇ ਸਭ ਦੇ ਅੱਗੇ ਖੜ੍ਹਾ ਸ਼੍ਰੋਮਣੀ ਅਕਾਲੀ ਦਲ ਦਾ। ਇਸ 2 ਦਸੰਬਰ ਦੇ ਫੈਸਲੇ ਤੋਂ ਬਾਅਦ ਸੁਖਬੀਰ ਬਾਦਲ ਦਾ ਕੁਝ ਵਿਗੜਿਆ ਨਾ ਵਿਗੜਿਆ ਇੱਕ ਬਰਾਬਰ ਹੈ, ਕੁਝ ਨਹੀਂ ਵਿਗੜਿਆ ਉਹਦਾ। ਉਹੀ ਪੋਸਟ ਤੇ ਫਿਰ ਤੋਂ ਉਹ ਬਰਕਰਾਰ ਹੈ ਜਿਹੜੀ ਪੋਸਟ ਤੋਂ ਉਹਨੂੰ ਲਾਂਭੇ ਕਰਨ ਲਈ ਇਹ ਸਭ ਕੁਝ ਕੀਤਾ ਗਿਆ ਸੀ। ਇਹਨੂੰ ਇੱਕ ਡਰਾਮਾ ਕਹਿ ਲਓ ਜਾਂ ਇਹਨੂੰ ਕੋਈ ਜਿਵੇਂ ਮਰਜ਼ੀ ਕਹਿ ਲਓ ਜਾਂ ਕੋਈ ਰਾਜਨੀਤਿਕ ਵੱਡਾ ਸਟੰਟ ਲੈ ਲਓ, ਬਟ ਇਹਦਾ ਕੋਈ ਜ਼ਿਆਦਾ ਫਾਇਦਾ ਹੁੰਦਾ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਨਹੀਂ ਹੈ। 2 ਦਸੰਬਰ ਦੇ ਫੈਸਲੇ ਤੋਂ ਉਪਰੰਤ ਬਾਦਲ ਦਾ ਕੁਝ ਵਿਗੜਿਆ ਨਹੀਂ, ਪਰ ਜਿਹੜੇ ਜਥੇਦਾਰ ਸੀਗੇ, ਚਾਰ ਪੰਜ ਜਥੇਦਾਰ ਉਤਾਰ ਕੇ ਰੱਖਤੇ। ਜੇ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਕਹਾਂ, ਇਹਨਾਂ ਚਾਰ ਪੰਜ ਜਥੇਦਾਰਾਂ ਤੋਂ ਮਿਲ ਕੇ ਇੱਕ ਸੁਖਬੀਰ ਬਾਦਲ ਲਾਂਭੇ ਨਹੀਂ ਹੋਇਆ, ਪਰ ਸੁਖਬੀਰ ਬਾਦਲ ਨੇ ਚਾਰ ਪੰਜ ਜਥੇਦਾਰ ਉਸ ਤੋਂ ਬਾਅਦ ਲਾਂਭੇ ਜ਼ਰੂਰ ਕਰ ਦਿੱਤੇ। ਇਹ ਪਾਵਰ ਸੀਗੀ। ਪਾਵਰ ਕਿਹਦੀ ਦਿੱਤੀ ਹੋਈ ਹੈ? ਖਾਲਸੇ ਦੀ, ਸੰਗਤ ਦੀ। ਤੇ ਵਰਤੋਂ ਕੌਣ ਕਰ ਰਿਹਾ? ਸੁਖਬੀਰ ਸਿੰਘ ਬਾਦਲ, ਬਾਦਲ ਪਰਿਵਾਰ। ਕਾਰਨ ਕੀ ਰਹੇ ਇਹਦੇ ਪਿੱਛੇ? ਸਾਡੀਆਂ ਕੁਝ ਘਾਟਾਂ, ਸਾਡੀਆਂ ਕੁਝ ਕਮੀਆਂ। ਐਡੀਆਂ ਸਿਰਮੌਰ ਸੰਸਥਾਵਾਂ ਦੀ ਪਾਵਰ ਹੈ ਜਿਹੜੀ, ਉਹਦੀ ਸ਼ਕਤੀ ਹੈ, ਇੱਕ ਇੱਦਾਂ ਦੇ ਪਰਿਵਾਰ ਦੇ ਹੱਥ ਵਿੱਚ ਦੇਣੀ, ਜਿਹਨੂੰ ਨਾ ਤਾਂ ਪੰਥ ਪਿਆਰਾ, ਨਾ ਧਰਮ ਪਿਆਰਾ, ਜਿਹਨੂੰ ਪਿਆਰੀ ਹੈ ਸਿਰਫ ਔਰ ਸਿਰਫ ਆਪਣੀ ਕੁਰਸੀ, ਆਪਣਾ ਰੁਤਬਾ, ਆਪਣਾ ਪਰਿਵਾਰ। ਇੱਕ ਗੁਰੂ ਮਹਾਰਾਜ ਸੀਗੇ ਜਿਨ੍ਹਾਂ ਨੇ ਕਿਹਾ ਸੀ ਕਿ ਪੰਥ ਵਸੇ ਮੈਂ ਉਜੜਾਂ।
ਇਹ ਪੰਥ ਨੂੰ ਉਜਾੜਨ ਤੇ ਲੱਗੇ ਹੋਏ ਨੇ ਤੇ ਆਪ ਵਸਣ ਤੇ ਲੱਗੇ ਹੋਏ ਨੇ। ਅਕਾਲ ਤਖਤ ਜਿਹਨੂੰ ਢਾਹ ਲਾਈ ਗਈ, ਉਹ ਸਾਨੂੰ ਗੁਰੂ ਸਾਹਿਬ ਦੀ ਦਿੱਤੀ ਹੋਈ ਸੰਸਥਾ ਹੈ। ਗੁਰੂ ਹਰਗੋਬਿੰਦ ਸਾਹਿਬ ਕਿਸੇ ਸਮੇਂ ਉੱਥੇ ਖੁਦ ਵਿਚਰਦੇ ਸੀਗੇ, ਖੁਦ ਵਿਰਾਜਮਾਨ ਸੀਗੇ। ਐਡੀ ਸੰਸਥਾ ਨੂੰ ਢਾਹ ਲੱਗ ਰਹੀ ਹੈ। ਅੱਜ ਲੋਕਾਂ ਦੇ ਦਿਲਾਂ ਦੇ ਵਿੱਚ, ਦਿਮਾਗ ਦੇ ਵਿੱਚ ਕੁਝ ਸਵਾਲ ਨੇ, ਉਂਗਲ ਚੁੱਕੀ ਜਾ ਰਹੀ ਹੈ ਤਖਤ ਵੱਲ, ਜਥੇਦਾਰਾਂ ਵੱਲ। ਕਾਰਨ ਕੌਣ ਹੈ? ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੱਜ ਅਕਾਲ ਤਖਤ ਨੂੰ ਦੱਸ ਰਹੀ ਹੈ ਕਿ ਤੇ ਕਿੱਦਾਂ ਚੱਲਣਾ, ਕਿੱਦਾਂ ਤੇਰੇ ਜਥੇਦਾਰ ਚੱਲਣਗੇ, ਕਿਵੇਂ ਅਸੀਂ ਜਥੇਦਾਰ ਲਾਉਣੇ ਨੇ ਤੇ ਕਿਵੇਂ ਬਿਠਾਉਣੇ ਨੇ। ਇਹ ਸ਼੍ਰੋਮਣੀ ਕਮੇਟੀ ਅੱਜ ਅਕਾਲ ਤਖਤ ਨੂੰ ਦੱਸ ਰਹੀ ਹੈ, ਜਿਹੜੀ ਕਿ ਇੱਕ ਖੁਦ ਬੰਦੇ ਦੀ ਬਣਾਈ ਹੋਈ ਹੈ। ਗੁਰੂ ਨੇ ਸਾਨੂੰ ਸ਼੍ਰੋਮਣੀ ਕਮੇਟੀ ਨਹੀਂ ਸੀ ਦਿੱਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦਿਆਂ ਦੀ ਬਣਾਈ ਹੋਈ ਹੈ, ਗੁਰੂ ਦੀ ਬਣਾਈ ਹੋਈ ਨਹੀਂ। ਤੇ ਬੰਦਿਆਂ ਦੀ ਵੀ ਸਿੱਖਾਂ ਦੀ ਬਣਾਈ ਹੋਈ ਕਮੇਟੀ ਨਹੀਂ ਹੈਗੀ ਇਹ। ਇਹ ਕਮੇਟੀ ਬਣਾਈ ਹੋਈ ਹੈ, ਇੱਕ ਮੁਸਲਮਾਨ ਮਿਨਿਸਟਰ ਸੀ ਮੀਆਂ ਫਜ਼ਲ ਹੁਸੈਨ, ਜਿਹੜਾ ਪੰਜਾਬ ਦਾ ਇੱਕ ਮਿਨਿਸਟਰ ਸੀ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ, ਉਹਨੇ ਇਹ ਐਕਟ ਲਾਗੂ ਕੀਤਾ ਸੀ, ਜਿਹਦੇ ਵਿੱਚ ਉਹਨੂੰ 5 ਸਿੱਖ ਸਲਾਹਕਾਰ ਦੇ ਤੌਰ 'ਤੇ ਦਿੱਤੇ ਸੀ, ਜਿਨ੍ਹਾਂ ਨੇ ਸਹਿਮਤੀ ਨਹੀਂ ਪ੍ਰਗਟਾਈ ਸੀ, ਜਿਨ੍ਹਾਂ ਦੇ ਵਿੱਚੋਂ 4 ਨੂੰ ਮੌਕੇ 'ਤੇ ਕੱਢ ਦਿੱਤਾ ਸੀ ਅੰਗਰੇਜ਼ਾਂ ਨੇ। ਤੇ ਬਾਅਦ ਦੇ ਵਿੱਚ ਇਸ ਇਕੱਲੇ ਮੀਆਂ ਫਜ਼ਲ ਹੁਸੈਨ ਨੇ, ਜਿਹੜਾ ਪੰਜਾਬ ਦਾ ਮਿਨਿਸਟਰ ਸੀ ਉਸ ਸਮਿਆਂ ਦੇ ਵਿੱਚ, ਇਹਨੇ ਇਹ ਐਕਟ ਲਾਗੂ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੇ ਇੱਕ ਮੁਸਲਮਾਨ ਮਿਨਿਸਟਰ ਦੀ ਬਣਾਈ ਹੋਈ, ਅੰਗਰੇਜ਼ਾਂ ਦਾ ਜਿਹੜਾ ਅਫਸਰ ਸੀਗਾ, ਬਣਾਈ ਹੋਈ ਕਮੇਟੀ ਅੱਜ ਅਕਾਲ ਤਖਤ ਨੂੰ ਗ੍ਰਿਪ ਵਿੱਚ ਲੈਣਾ ਚਾਹੁੰਦੀ ਹੈ, ਉੱਥੋਂ ਦੇ ਜਥੇਦਾਰਾਂ ਨੂੰ ਮਰਿਆਦਾ ਦੱਸਦੀ ਫਿਰਦੀ ਹੈ ਕਿ ਕਿੱਦਾਂ ਤੁਸੀਂ ਬੈਠਣਾ, ਕਿ ਕਿਹੜੇ ਤੁਹਾਡੇ ਕੋਲ ਅਧਿਕਾਰ ਨੇ ਤੇ ਅਸੀਂ ਕਿੱਦਾਂ ਤੁਹਾਨੂੰ ਉਤਾਰ ਸਕਦੇ ਹਾਂ। ਇਹ ਸਭ ਦੇ ਪਿੱਛੇ ਦਾ ਕਾਰਨ ਕਿਹੜਾ? ਇੱਕ ਪਰਿਵਾਰ ਆ। ਅੱਜ ਆਮ ਲੋਕਾਂ ਦੀ, ਸਾਡੀ ਸਭ ਦੀ ਚਰਚਾ ਹੈ ਕਿ ਕੋਈ ਜਥੇਦਾਰ ਵਧੀਆ ਬਣ ਕੇ ਆਵੇ, ਜਿਹੜਾ ਵਧੀਆ ਫੈਸਲੇ ਲਵੇ। ਜਥੇਦਾਰ, ਮੇਰੇ ਵੀਰੋ, ਮੈਂ ਇੱਕ ਗੱਲ ਦੱਸਣਾ ਚਾਹੂੰਗਾ ਤੁਹਾਨੂੰ, ਬੇਸ਼ੱਕ ਮੇਰੀ ਸੋਚ ਜਾਂ ਮੇਰਾ ਕੱਦ ਛੋਟਾ ਹੋਵੇ, ਪਰ ਮੈਂ ਇੱਕ ਗੱਲ ਤੁਹਾਨੂੰ ਅੱਜ ਸਾਫ਼ ਕਰਨੀ ਚਾਹੂੰਗਾ। ਇਕੱਲਾ ਜਥੇਦਾਰ ਬਦਲ ਕੇ ਕੁਝ ਨਹੀਂ ਹੋਣਾ। ਕੋਈ ਇੱਕ ਜਥੇਦਾਰ ਵਧੀਆ ਵੀ ਆ ਜਾਊਗਾ ਤਾਂ ਵੀ ਕੁਝ ਨਹੀਂ ਹੋਣਾ ਉੱਥੇ। ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈ, ਇਹ ਚੇਂਜ ਕਰਨ ਦੀ ਅੱਜ ਜ਼ਰੂਰਤ ਹੈ। ਅੱਜ ਜ਼ਰੂਰਤ ਹੈ ਸਾਨੂੰ ਸਭ ਨੂੰ ਜਾਗਰੂਕ ਹੋਣ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਮੂਹਰੇ ਆਉਣੀਆਂ ਨੇ, ਉਹਦੇ ਵਿੱਚ ਕੋਈ ਇੱਕ ਇੱਦਾਂ ਦਾ ਚਿਹਰਾ ਲੈ ਕੇ ਆਉਣ ਦੀ ਜਿਹੜਾ ਇਹ ਸਾਰੇ ਸਿਸਟਮ ਨੂੰ ਬਦਲ ਸਕੇ। ਸੋ ਇਸ ਤਾਕ ਦੇ ਵਿੱਚ ਰਹੋ, ਜਦੋਂ ਇੱਦਾਂ ਦਾ ਕੋਈ ਸਮਾਂ ਆਵੇ, ਮਹਾਰਾਜ ਤੁਹਾਨੂੰ ਸਮਾਂ ਦੇਵੇ, ਕੇਂਦਰ ਇਹ ਇਲੈਕਸ਼ਨ ਕਰਵਾਵੇ, ਉਦੋਂ ਤੁਸੀਂ ਸਾਰਿਆਂ ਨੇ ਇਕੱਤਰ ਹੋ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਦਲਾਂ ਦਾ ਖਹਿੜਾ ਛੱਡ ਦਿਓ। ਇਹ ਜਿਹੜੇ ਹੁਣ ਗੁਰੂ ਘਰ ਨੂੰ ਢਾਹ ਲਾਉਣ ਲੱਗੇ ਹੋਏ ਨੇ, ਇਹਨਾਂ ਦਾ ਖਹਿੜਾ ਛੱਡ ਦਿਓ, ਜਿਨ੍ਹਾਂ ਨੇ ਲੰਗਰਾਂ ਦੀ ਜੂਠ ਤੱਕ ਵੇਚ ਕੇ ਖਾ ਗਏ ਉੱਥੋਂ ਦੀਆਂ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ ਇਹਨਾਂ ਨੇ ਰੱਖੇ ਹੋਏ ਨੇ, ਉੱਥੋਂ ਦੇ ਕਾਲਜਾਂ ਦੇ ਉੱਤੇ ਨਜਾਇਜ਼ ਕਬਜ਼ੇ ਰੱਖੇ ਹੋਏ ਨੇ। ਅੰਮ੍ਰਿਤਸਰ ਦੇ ਵਿੱਚ 1853 ਦੇ ਵਿੱਚ ਈਸਾਈ ਸਕੂਲ ਖੁੱਲ੍ਹਿਆ ਸੀ, ਜਿਹੜਾ ਅੱਜ ਤੱਕ ਚੱਲਦਾ। ਤੇ ਉਸ ਤੋਂ ਬਾਅਦ 1873 ਦੇ ਵਿੱਚ ਖਾਲਸਾ ਕਾਲਜ ਖੁੱਲ੍ਹਿਆ ਸੀ ਅੰਮ੍ਰਿਤਸਰ ਦੇ ਵਿੱਚ।
ਅੱਜ ਵੀ ਉਹ ਕਾਲਜ ਹੈਗਾ ਜ਼ਰੂਰ ਆ, ਪਰ ਉੱਥੇ ਦਾ ਉੱਥੇ ਹੀ ਖੜ੍ਹਾ ਉਹ। ਤੇ ਈਸਾਈਆਂ ਦੇ ਜਿਹੜੇ ਸਕੂਲ ਨੇ ਅੱਜ ਉਹ ਇਕੱਲੇ ਅੰਮ੍ਰਿਤਸਰ 'ਚ ਨਹੀਂ ਰਹੇ, ਬਹੁਤ ਦੂਰ ਤੱਕ ਫੈਲ ਗਏ ਨੇ। ਅੰਗਰੇਜ਼ਾਂ ਦੀ ਸੰਸਕ੍ਰਿਤੀ ਅੱਜ ਪੰਜਾਬ ਦੇ ਘਰਾਂ ਦੇ ਵਿੱਚ ਵੜੀ ਬੈਠੀ ਹੈ ਤੇ ਖਾਲਸਾ ਪੰਥ ਅੱਜ ਇੰਨਾ ਕਮਜ਼ੋਰ ਕਰਨ ਵਾਲੇ ਕੌਣ ਨੇ ਉਹਨੂੰ? ਉਹ ਸਾਡੀ ਬਿਠਾਏ ਹੋਏ ਇਹ ਲੀਡਰਸ਼ਿਪ ਹੈ, ਜਿਹੜੀ ਘੁਣ ਵਾਂਗ ਖਾਲਸੇ ਪੰਥ ਨੂੰ ਖਾ ਰਹੀ ਹੈ, ਖਾਲਸੇ ਦੀਆਂ ਜੜ੍ਹਾਂ ਵੱਢ ਰਹੀ ਹੈ। ਇਹਨੂੰ ਹੁਣ ਲਾਂਭੇ ਕਰਨ ਦੀ ਜ਼ਰੂਰਤ ਹੈ। ਇਹ ਇੱਕ ਉਹ ਕੀੜਾ ਹੈ ਜਿਹੜਾ ਹੁਣ ਜੜ੍ਹਾਂ ਨੂੰ ਪੈਣ ਦੀ ਤਿਆਰੀ ਕਰੀ ਬੈਠਾ।
ਮੈਂ ਸਮੁੱਚੀ ਪੰਜਾਬੀਆਂ ਦਾ, ਖਾਲਸਾ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਸ ਦਾ, ਡੈਲੀਗੇਟਸ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਸਮੁੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿੰਦਾ ਤੇ ਵਚਨ ਦਿੰਦਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ। ਪੰਜਾਬ ਸਾਰੇ ਪੰਜਾਬੀਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ, ਆਹ ਗੁਰੂਆਂ ਨੇ ਸਾਨੂੰ ਸਿਖਾਇਆ ਹੈ। ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜ਼ਿੰਮੇਵਾਰੀ ਹੈ ਤੇ ਫਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੋਂ ਅਸਲੀ ਵਾਰਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲਓ, ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ, ਵਰਕਰਾਂ ਨੇ, ਦੇਸ਼ ਵਾਸਤੇ, ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ। ਤੇ ਆਹ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੱਥ ਜੋੜ ਕੇ ਬੇਨਤੀ ਹੈ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਵਿੱਚ ਥੋੜ੍ਹਾ ਫੈਸਲਾ ਦੇਖ ਕੇ ਲਿਓ। ਇਹ ਤੋਂ ਕਿਨਾਰਾ ਕਰੋ, ਇਸ ਪਰਿਵਾਰ ਤੋਂ ਕਿਨਾਰਾ ਕਰੋ, ਬੇਸ਼ੱਕ ਰਾਜਨੀਤਿਕ ਲੈਵਲ ਦੇ ਤੌਰ 'ਤੇ ਵੀ ਕਿਨਾਰਾ ਕਰੋ ਤੇ ਧਰਮ ਤੌਰ 'ਤੇ ਤਾਂ ਕਰਨਾ ਹੀ ਕਰਨਾ। ਜਿਹੜਾ ਸਭ ਤੋਂ ਵੱਡਾ ਡਰਾਮਾ ਇੱਕ ਰਚਿਆ ਗਿਆ ਸੀਗਾ ਕਿ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਵਾਓ, ਉਹਦੇ ਵਿੱਚ ਮੈਂਬਰ ਭਰਤੀ ਕਰੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਮੇਰੇ ਪਿੰਡ ਦੇ ਵਿੱਚ ਮੈਨੂੰ ਤਾਂ ਕੋਈ ਇੱਦਾਂ ਦਾ ਲੱਗਿਆ ਨਹੀਂ ਕੋਈ ਕੈਂਪ ਲੱਗਿਆ ਹੋਵੇ ਜਾਂ ਮੇਰੇ ਏਰੀਏ ਦੇ ਵਿੱਚ ਕਿਤੇ ਕੋਈ ਲੱਗਿਆ ਹੋਵੇ। ਜੇ ਤੁਹਾਡੇ ਕਿਤੇ ਲੱਗਿਆ ਤਾਂ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਲੇ ਆਏ ਸੀਗੇ ਕਿ ਮੈਂਬਰ ਬਣ ਜਾਓ ਸਾਡੇ। ਸਭ ਨੂੰ ਪਤਾ ਸੀਗਾ ਕਿ ਜਿਸ ਦਿਨ ਇਹ ਅਸਤੀਫਾ ਪ੍ਰਵਾਨ ਹੋਇਆ ਸੀ ਸੁਖਬੀਰ ਬਾਦਲ ਦਾ, ਕਿ ਮੁੜ ਤੁੜ ਕੇ ਦੁਬਾਰਾ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣੂਗਾ। ਤੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦੀਆਂ ਅੱਖਾਂ ਖੁੱਲ੍ਹ ਸਕਣ, ਕੋਈ ਚੰਗਾ ਫੈਸਲਾ ਲੈ ਸਕੇ ਆਉਣ ਵਾਲੇ ਸਮੇਂ ਦੇ ਵਿੱਚ। ਧੰਨਵਾਦ।